ਮਿੰਿਸਟਰ ਭਗਵੰਤ ਮਾਨ ਦਾ ਰਵਈਆ ਰਿਆ ਦੇਸ਼ ਤੇ ਤੇ ਪੰਜਾਬ ਦੇ ਅੰਦਾਜ਼ ਨਾਲ ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਸਰਕਾਰ ਨੇ ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ ਸਹਿਚਾਰ ਆਹੇ ਇਹ ਕਰਟਸੀ ਆ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਕਾਰ ਇੱਜ਼ਤ ਬਹਾਲ ਰੱਖਣਾ ਇਹ ਘਰ ਸੱਦਣ ਵਾਲੇ ਦੀ ਡਿਊਟੀ ਹੁੰਦੀ ਹੈ ਕੱਲ 8 9 ਅਜੰਡੇ ਡਿਸਕਸ ਹੋ ਚੁੱਕੇ ਸੀ ਮਗਰ ਇੱਕ ਦામੀ ਚੀਫ ਮਿਨਿਸਟਰ ਐਜੀਟੇਟਡ ਹੋਏ ਗੁੱਸਾ ਆਇਆ ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਇੱਕ ਥ੍ਰੈਟਨਿੰਗ ਤਰੀਕੇ ਨਾਲ ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ ਮੇਰੇ ਆਖੇ ਲੱਗਦੇ ਹਾਂ ਕਿ ਨਹੀਂ ਲੱਗਦੇ ਭਾਈ 3 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਆਂਦਾਤਾ ਨਾਲ ਪੰਜਾਬ ਦੇ ਆਂਦਾਤਾ ਨਾਲ ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੰਨ ਕੀ ਸਨ ਕਿ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਕੋਈ ਲੇਬਰਰ ਜਿਹੜਾ ਮਜ਼ਦੂਰ ਆ ਉਹ ਖੁਦਕੁਸ਼ੀ ਨਹੀਂ ਕਰੂਗਾ ਕਿ ਇਹ ਸੱਚਾ ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ ਉਹ ਕਿਉਂ ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ ਕੇਜਰੀਵਾਲ ਦੇ ਤਰਜ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓ ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓ ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰਦੇ ਹੋਗੇ ਸੈਂਟਰ ਕਰੇ ਨਾ ਕਰੇ ਕਿ ਤੁਸੀਂ ਫਾਰਮ ਇਨਕਮ ਡਬਲ ਕੀਤੀ ਕਿ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਨਹੀਂ ਕੀਤੀ ਤੁਸੀਂ ਸਾਰੀ ਗੱਲਾਂ ਤੋਂ ਭੱਜਿਓ ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ ਕੀ ਇਹ ਕੰਮ ਪੰਜਾਬ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਥੋੜੇ ਵਾਅਦੇ ਤੇ ਤੁਸੀਂ ਉਹ ਵਹਿਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵਹਿਦਿਆਂ ਤੋਂ ਭੱਜ ਜਾਓ 300 ਝੂਠੇ ਵਹਿਦਿਆਂ ਤੋਂ ਸਿਵਾਏ ਕੱਖ ਨਹੀਂ ਡਰਾਮੇਬਾਜ਼ੀ ਤੋਂ ਮਸ਼ਕਰੀ ਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ ਔਰ ਉਹ ਵੀ ਦੇਸ਼ ਦਾ ਅੰਨਦਾਤਾ ਜਿਹੜੀ ਬੈਕਬੋਨ ਹੈ ਦੇਸ਼ ਦੀ ਜੀਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ ਦੇਸ਼ ਦੀ ਇਕਨੋਮੀ ਚੱਲਦੀ ਹੈ ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੋ ਕਿ ਤੁਸੀਂ ਡਿਕਟੇਟਰ ਹੋ ਲੋਕਤੰਤਰ ਹੈ ਭਾਈ ਲੋਕਤੰਤਰ 'ਚ ਤੁਸੀਂ ਇਹਨਾਂ ਦੀਆਂ ਵੋਟਾਂ ਲਈਆਂ ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ ਤੁਸੀਂ ਜਵਾਬ ਦੇ ਹੀ ਹੋ ਮਗਰ ਤੁਹਾਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ ਪੁਲਿਸ ਦੀ ਤੌਸ ਬਖਾਉਨੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਤਾ ਹੁਣ ਮੈਂ ਦੱਸੂ ਤੁਹਾਨੂੰ ਕੀ ਦੱਸ ਦਿੰਗਾ ਭਗਵੰਤਵਾ ਤੂੰ ਤੂੰ ਦੱਸਣਯੋਗਾ ਹੀ ਨਹੀਂ ਨਿੱਤ ਦਾ ਸ਼ਰਾਬੀ ਕੀ ਦੱਸ ਦੂ ਤੇਰੀਆਂ ਲਤਾਂ 'ਚ ਜਾਨ ਨਹੀਂ ਪਾਉ ਆਹ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ ਤੇਰੇ 'ਚ ਨਹੀਂ ਇੰਨੀ ਹਿੰਮਤ ਕੀ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ ਨਾ ਕੋਈ ਮੰਨੂ ਨਾ ਕਿਸੇ ਨੇ ਤੇਰੀ ਈਨ ਮੰਨਣੀ ਇਹਨਾਂ ਗੱਲਾਂ ਦੀ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਪਰ ਅਰੈਸਟ ਕੀਤਾ ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ ਡੈਮੋਕਰੇਸੀ ਆ ਲੋਕਤੰਤਰਿਕ ਅਧਿਕਾਰ ਨੇ ਡੈਮੋਕਰੈਟਿਕ ਰਾਈਟ ਆ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ ਸਰਕਾਰ ਲੋਕਾਂ ਦੀ ਆ ਉਹਨਾਂ ਦੀ ਆ ਲੋਕਾਂ ਨੇ ਬਣਾਈ ਆ ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ ਸ਼ਾਂਤ ਮੀ ਧਰਨੇ ਦੇ ਸਕਦੇ ਆ ਤੁਸੀਂ ਉਹਨਾਂ ਦੇ ਅਧਿਕਾਰ ਨੀ ਖੋ ਸਕਦਾ ਜੇ ਤੂੰ ਹੀ ਆਪੋਜੀਸ਼ਨ ਦੇ ਤੂੰ ਹੀ ਅੱਜ ਕੀ ਹੋ ਗਿਆ ਅੱਜ ਤੂੰ ਨੂੰ ਪਤਾ ਲੱਗ ਗਿਆ ਕਿ 3 ਸਾਲਾਂ ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ ਜੇ 3 ਸਾਲ ਚ ਨਹੀਂ ਕੀਤਾ ਤਾਂ ਹੁਣ ਕਿਹੜਾ ਕਰ ਦੇਣਾ ਤੇ ਤੂੰ ਹੀ ਹੁਣ ਸਮਝ ਲਿਆ ਕਿ ਡੰਡੇ ਨਾਲ ਕਾਬੂ ਕਰੂੰ ਇਸ ਲਈ ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਆ ਉਥੇ ਐਟੀਟਿਊਡ ਰਿਆ ਜੋ ਬਿਹੇਵੀਅਰ ਰਿਆ ਇਹ ਇਟਸ ਅਨਬੀਕਮਿੰਗ ਆਫ ਅ ਚੀਫ ਮਿਨਿਸਟਰ ਕਿਸੇ ਚੀਫ ਮਿਨਿਸਟਰ ਨੂੰ ਪੰਜ ਨਾਲ ਗੱਲ ਹੈ ਔਰ ਚੀਫ ਮਿਨਿਸਟਰ ਭਗਵੰਤ ਮਾਨ ਇਸ ਗੱਲ ਦੀ ਮਾਫੀ ਮਹਾਰਾਜ ਜੀ ਕਿ ਤੁਸੀਂ ਆ ਰਹੇ ਹੋ ਪਤਾ ਲੱਗਿਆ ਹੈ ਵਪਾਸਨਾ ਦੇ 10 ਦਿਨ ਦੇ ਟੂਰ ਤੇ ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਪਾਸਨਾ ਦੀ ਲੋੜ ਹੈ ਆਪ ਲੋੜਾ ਦੀ ਇਲਾਜ ਕਰਾ ਦਿਓ ਅੱਜ ਤੋਂ ਪਰ ਤੁਸੀਂ ਸਹਿਮ ਇੱਕ ਦੇ ਤੌਰ ਤੇ ਲੱਗੀ ਕਿਦਾ ਇਹਨਾਂ ਫਿਰ ਇਹ ਪੁੱਛਿਓ ਕਿ ਉਹ ਡੀ ਸੰਬਾਸੀ ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵियर ਰਿਹਾ ਇਹ ਨੂੰ ਕੋਈ ਨੁਕਤਾ ਹੈ ਜੇ ਮੈਂ ਉਹ ਨੰਬਰ ਪੁੱਛਿਆ ਸੀ ਤੇ ਹਾਲੇ ਤੱਕ ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਮੰਤਰੀ ਜੀ ਟੋਡਿਅਲ ਆਫ ਦਾ ਛੇ ਤੂੰ ਅੱਜ ਖਾ ਪੀ ਕੇ ਆ ਕਿ ਤੁਹਾਡੇ ਐਮਪੀ ਆ ਨੇ ਥੋੜਾ ਚੁੱਕਿਆ ਜਿਹਨ ਪਰਿਵਾਰ ਤੁਹਾਨੂੰ ਛੱਡ ਗਿਆ ਇਸ ਜਰਮਨੀ ਆ ਪੀ ਲਈ ਸੀ ਅ ਇਲਾਜ ਥੋੜਾ ਲੋ ਜਾ ਕੇ ਮੈਡਿਕ ਸ਼ਿਕਾਇਤ ਕਰਨ ਦਿੰਦਾ ਵੀ ਚਲਾਉਣਾ ਮਣਾ ਤੂੰ ਤੂੰ ਹੀ ਉਹਨੂੰ ਫਿਰਦੇ ਆਪ ਦਾ ਚੀਜ਼ ਹੈਲਪ ਇਹਨਾਂ ਦੀ ਮਦਦ ਲਈ ਇਹਨਾਂ ਨੂੰ ਫਿਟ ਕਰੋ ਤੇ ਠੀਕ ਹੋ ਜਾਣਗੇ ਉਹ ਹੀ ਕਰਾਰ ਤੁਸੀਂ ਜੇ ਕਿਸਾਨ ਦੇ ਨਾਲ ਪੰਜਾਬ ਦੇ ਸਾਾਬ ਦੇ ਕੁੱਟਮਾਰ ਕਰਕੇ ਧੱਕੇਸ਼ਾਹੀ ਨਾਲ ਮਾਨ ਸਮਝ ਮਨਾ ਲੂ ਕਿਸ ਆਪ ਦੇ ਵਾਦੇ ਪੂਰੇ ਤੁਹਾ ਆਵਾਜ਼ ਤੁਸੀਂ ਖੂਬ ਬੈਠੇ ਹੋ ਜੀ ਜਮੀਜੀ ਤੇ ਉਤਰ ਆਏ ਹੋ ਕਿਸਾਨਾਂ ਨਾਲ ਜਾਂ ਕੋਈ ਕਿਸਾਨ ਜਥੇਬੰਦੀ ਹੋਏ ਮਜ਼ਦੂਰ ਜਥੇ ਹੋਏ ਮਲਾਜ਼ਮ ਜਥੇਬੰਦੀ ਵੇਕ ਮੰਗਾ ਦੀ ਗਾਹੀ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ ਅਰੇ ਇਨਸੀਡੈਂਟ ਨੂੰ ਕੰਡੈਮ ਕਰਦਾ ਇਮੀਡੀਏਟ ਰਿਲੀਜ਼ ਮੰਗਦਾ ਔਰ ਕਿਸਾਨ ਲੀਡਰਸ ਔਰ ਭਗਵੰਤ ਮਾਨ ਆਪ ਦੀ ਗੱਲ ਦੀ ਮਾਫੀ ਇਹ ਇਮੀਡੀਏਟਲੀ ਆਪਦੇ ਵਾਅਦੇ ਪੂਰੇ ਕਰੇ ਮੇਰੀ ਮੰਗ ਰਹੂਗੀ ਤੁਹਾਡੇ ਤੋਂ ਔਰ ਕਿ ਚੋਹਾਲ ਡੇਅਮ ਦਾ ਇਨਸੀਡੈਂਟ ਹੋ ਗਿਆ ਪਾਰਲੀਮੈਂਟ ਦਾ ਜਰਮਨੀ ਦਾ ਹੋ ਗਿਆ ਵਿਧਾਨਕ ਬਾਅਦ ਯਨਪੀ ਹਾਲ ਮਤੇ ਨਾਲ ਪੰਜਾਬੀਆਂ ਦੀ ਕਿੰਨੀ ਘੋਰ ਬੇਇਜ਼ਤੀ ਕਰਾਉਣੀ ਹੈ ਚੀਫ ਮਿਨਿਸਟਰ ਭਗਵੰਤ ਮਾਨ ਦਾ ਰਵੱਈਆ ਰਿਹਾ ਹੈ ਦੇਸ਼ ਦੇ ਤੇ ਪੰਜਾਬ ਦੇ ਅੰਦਾਜ਼ ਦਾ ਧਾਣਾ ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਸਰਕਾਰ ਨੇ ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ ਸਹਿਚਾਰ ਆਏ ਇਹ ਕਰਟਸੀ ਹੈ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਕਾਰ ਇੱਜ਼ਤ ਬਹਾਲ ਰੱਖਣਾ ਇੱਕ ਘਰ ਸੱਦਨ ਵਾਲੇ ਦੀ ਡਿਊਟੀ ਹੁੰਦੀ। ਕੱਲ 8-9 ਏਜੰਡੇ ਡਿਸਕਸ ਹੋ ਚੁੱਕੇ ਸੀ। ਮਗਰ ਇੱਕ ਦਾਮੀ ਚੀਫ ਮਿਨਿਸਟਰ ਐਜੀਟੇਟਡ ਹੋਏ ਗੁੱਸਾ ਆਇਆ। ਆਪਣੇ ਆਪੇ ਤੋਂ ਬਾਹਰ ਹੋ ਗਏ। ਔਰ ਇਹਨਾਂ ਨੇ ਸਿੱਧੇ ਇੱਕ ਥ੍ਰੈਟਨਿੰਗ ਤਰੀਕੇ ਨਾਲ ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ ਮੇਰੇ ਆਖੇ ਲੱਗਦੇ ਹੋ ਕਿ ਨਹੀਂ ਲੱਗਦੇ। ਭਾਈ ਤਿੰਨ ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਆਂਦਾਤਾ ਨਾਲ ਪੰਜਾਬ ਦੇ ਆਂਦਾਤਾ ਨਾਲ ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੰ ਕੀ ਸਨ ਕਿ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਕੋਈ ਲੇਬਰਰ ਜਿਹੜਾ ਮਜ਼ਦੂਰ ਆ ਉਹ ਖੁਦਕੁਸ਼ੀ ਨਹੀਂ ਕਰੂਗਾ ਕਿ ਇਹ ਸੱਚਾ ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ ਉਹ ਕਿਉਂ ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ केजरीवाल ਦੇ ਤਰਜ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓ ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓ ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰਦੇ ਹੋਗੇ ਸੈਂਟਰ ਕਰੇ ਨਾ ਕਰੇ ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਨਹੀਂ ਕੀਤੀ ਤੁਸੀਂ ਸਾਰੀ ਗੱਲਾਂ ਤੋਂ ਭੱਜਿਓ ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਥੋੜੇ ਵਾਅਦੇ ਤੇ ਤੁਸੀਂ ਉਹ ਵੈਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵੈਦਿਆਂ ਤੋਂ ਭੱਜ ਜੋ ਤਿੰਨ ਸਾਲ ਬੀਤ ਗਏ ਹੋਣ ਤਿੰਨ ਸਾਲਾਂ ਚ ਖੋਕਲੇ ਝੂਠੇ ਵੈਦਿਆਂ ਤੋਂ ਸਵਾਏ ਕੱਖ ਨਹੀਂ ਡਰਾਮੇਬਾਜ਼ੀ ਤੋਂ ਮਸ਼ਕਰੀ ਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ ਔਰ ਉਹ ਵੀ ਦੇਸ਼ ਦਾ ਅੰਨਦਾਤਾ ਜਿਹੜੀ ਬੈਕਬੋਨ ਹੈ ਦੇਸ਼ ਦੀ ਜੀਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ ਦੇਸ਼ ਦੀ ਇਕਨੋਮੀ ਚੱਲਦੀ ਹੈ ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੋ ਕਿ